ਇਹ ਤੁਹਾਨੇ ਬਹੁਤ ਵੱਡਾ ਵਧੀਆ ਜਿਹੜਾ ਉਪਰਾਲਾ ਕੀਤਾ ਹੈ, ਜਿਹੜਾ ਅੱਜ ਕੰਮ ਹੋ ਰਿਹਾ ਹੈ, ਬੜੀ ਖੁਸ਼ੀ ਹੈ ਇਸ ਗੱਲ ਦੀ। ਦੋਨੇ ਪਾਸੇ ਸਪੀਡ ਬ੍ਰੇਕਰ ਲਵਾ ਰਹੇ ਹੋ। ਉਰੇ ਡੇਲੀ ਜਦੋਂ ਵੀ ਲੰਘਦੇ ਸੀ, ਬੜਾ ਸਾਨੂੰ ਆਏ ਵੀ ਕੋਈ ਬੱਚਾ, ਛੋਟੇ ਬੱਚੇ ਆਉਂਦੇ ਨੇ ਇੱਧਰ, ਇੰਸਟੀਚਿਊਟ ਨੇ ਜੀ ਸ਼ੇਰੇ ਪੰਜਾਬ ਮਾਰਕੀਟ ਦੇ ਵਿੱਚ, ਵੀ ਕੋਈ ਬੱਚਾ ਸੱਟ ਫੇਟ ਨਾ ਖਾ ਲੇ ਕਿਸੇ ਦਾ ਧੀ ਪੁੱਤ ਉਰੇ ਗਿਰ ਕੇ। ਪਹਿਲਾਂ ਉਰੇ ਬਹੁਤ ਹਾਦਸੇ ਹੋਏ ਨੇ ਜੀ। ਇਹ ਜਿਹੜਾ ਅੱਜ ਕੰਮ ਹੋ ਰਿਹਾ, ਇਹਦਾ ਬਸ ਆਪਾਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਬਹੁਤ ਹੀ ਵਧੀਆ ਤੁਹਾਡਾ ਉਪਰਾਲਾ ਹੈ। ਸਾਰੇ ਦਿੜਬਾ ਨਿਵਾਸੀਆਂ ਵੱਲੋਂ ਆਪਾਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦੇ ਹਾਂ ਵੀ ਇਹ ਕੰਮ ਤੁਹਾਨੇ ਪਹਿਲ ਦੇ ਆਧਾਰ ਤੇ ਕੀਤਾ ਜੀ।
ਪਰ ਲੇਕਿਨ ਲੋਕਾਂ ਦਾ ਵੱਡਾ ਸਹਿਯੋਗ ਇਹਦੇ ਵਿੱਚ ਹੈਗਾ ਔਰ ਨੈਸ਼ਨਲ ਅਥਾਰਟੀ ਦਾ ਸਹਿਯੋਗ ਹੈਗਾ। ਪੀਡਬਲਯੂਡੀ ਦੇ ਐਸਡੀਓ ਦਲਜੀਤ ਸਿੰਘ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ, ਕਿਉਂਕਿ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਦੋਂ ਅਸੀਂ, ਉਹਨਾਂ ਨੇ ਭਰੋਸਾ ਦਿਵਾਇਆ ਸਾਨੂੰ ਕਿ ਜਲਦ ਹੀ ਜਿਹੜਾ ਇਸ ਦੇ ਉੱਪਰ ਜ਼ਰੂਰ ਧਿਆਨ ਦਿੱਤਾ ਜਾਊਗਾ, ਜਲਦ ਹੀ ਜਿਹੜੇ ਸਪੀਡ ਬ੍ਰੇਕਰ ਨੇ ਉਹ ਵੀ ਲਾਏ ਜਾਣਗੇ। ਔਰ ਖਾਸ ਤੌਰ ਤੇ ਮੈਂ ਇਹਦੇ ਵਿੱਚ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਓਐਸਡੀ ਨੇ ਤਪਿੰਦਰ ਸਿੰਘ ਸੋਹੀ, ਉਹਨਾਂ ਦਾ ਵੀ ਵੱਡਾ ਯੋਗਦਾਨ ਹੈਗਾ। ਉਹਨਾਂ ਦੇ ਨਾਲ ਵੀ ਮੈਂ ਫੋਨ ਤੇ ਗੱਲ ਕੀਤੀ ਸੀਗੀ, ਉਹਨਾਂ ਨੇ ਵੀ ਮੈਨੂੰ ਭਰੋਸਾ ਦਿੱਤਾ ਸੀ ਕਿ ਸੰਜੀਵ, ਕਿ ਬਹੁਤ ਜਲਦੀ ਜਿਹੜਾ ਹੈਗਾ ਇਹਦੇ ਉੱਪਰ ਕੰਮ। ਤੁਸੀਂ ਦੇਖ ਰਹੇ ਹੋ Daily Prime Post ਤੇ ਮੈਂ ਹਾਂ ਸੰਜੀਵ ਗੋਇਲ। ਜਿੱਥੇ ਕਹਿੰਦੇ ਨੇ ਕਿ ਕੋਈ ਚੰਗਾ ਕੰਮ ਕਰਦਾ ਤਾਂ ਉਹਨੂੰ ਐਪਰੀਸ਼ੀਏਟ ਆ ਜਿਹੜਾ ਉਹ ਵੀ ਕਰਨਾ ਚਾਹੀਦਾ। ਸੋ ਤਸਵੀਰਾਂ ਦਿਖਾ ਦੇਣਾ ਇੱਕ, ਅੱਜ ਦਿੜਬਾ ਦੇ ਸਰਵਿਸ ਰੋਡ ਦੀਆਂ ਤਸਵੀਰਾਂ ਨੇ ਇਹ। ਸ਼ੇਰੇ ਪੰਜਾਬ ਮਾਰਕੀਟ ਦੇ ਕੋਲ ਜਿਹੜਾ ਇੱਕ ਕੱਟ ਸੀਗਾ, ਨੈਸ਼ਨਲ ਵਿਭਾਗ ਦੇ ਵੱਲੋਂ ਇਸ ਦੇ ਉੱਪਰ ਸੜਕ ਬਣਾਈ ਗਈ ਸੀ। ਸੜਕ ਬਣਾਉਣ ਤੋਂ ਬਾਅਦ ਜਿਹੜੇ ਇੱਥੇ ਸਪੀਡ ਬ੍ਰੇਕਰ ਲੱਗੇ ਹੋਏ ਸੀਗੇ ਉਹ ਪੱਟ ਦਿੱਤੇ ਗਏ ਸੀਗੇ, ਜਿਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੀਆਂ ਇੱਥੇ ਕੀਮਤੀ ਜਾਨਾਂ ਜਾਨ ਦਾ ਖਤਰਾ ਬਣਿਆ ਹੋਇਆ ਸੀ ਔਰ ਹਰ ਆਏ ਦਿਨ ਐਕਸੀਡੈਂਟ ਹੁੰਦੇ ਸੀ। ਦੇਖ ਰਹੇ ਹੋ ਤਸਵੀਰਾਂ, ਜਿੱਥੇ ਸੇਫਟੀ ਵਿਭਾਗ ਦੇ ਵੱਲੋਂ ਜਿਹੜਾ ਹੈਗਾ ਇੱਥੇ ਹੁਣ ਲੋਕਾਂ ਦੀ ਸੇਫਟੀ ਦੇ ਵਾਸਤੇ ਸਪੀਡ ਬ੍ਰੇਕਰ ਨੇ ਜਿਹੜੇ ਉਹ ਲਵਾਏ ਜਾ ਰਹੇ ਨੇ। ਸਾਡੇ ਵੱਲੋਂ ਇੱਕ ਖਬਰ ਨਸ਼ਰ ਕੀਤੀ ਗਈ ਸੀ, ਜਿਹੜੇ ਐਸਡੀਓ ਸੀਗੇ ਪੀਡਬਲਯੂਡੀ ਦੇ, ਉਹਨਾਂ ਨਾਲ ਗੱਲਬਾਤ ਹੋਈ ਸੀ ਫੋਨ ਤੇ, ਉਹਨਾਂ ਨੇ ਭਰੋਸਾ ਦਿਵਾਇਆ ਸੀ। ਕਹਿੰਦੇ ਨੇ ਕਿ ਅਧਿਕਾਰੀ ਨੇ ਜਿਹੜੇ ਉਹ ਗੱਲ ਆਖ ਦਿੰਦੇ ਨੇ ਪਰ ਲੇਕਿਨ ਅਮਲੀ ਜਾਮਾ ਨਹੀਂ ਪਹਿਨਾਇਆ ਜਾਂਦਾ, ਪਰ ਲੇਕਿਨ ਅੱਜ ਉਹ ਆਪਣੀ ਗੱਲ ਦੇ ਉੱਪਰ ਖਰਾ ਉਤਰੇ ਨੇ। ਸਪੀਡ ਬ੍ਰੇਕਰ ਜਿਹੜੇ ਲੱਗ ਰਹੇ ਨੇ, ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਹੈ ਜਿਹੜੀ ਹੁਣ ਸਲੋ ਹੈ ਜਿਹੜੀ ਇੱਥੋਂ ਦੀ ਲੰਘਣ ਲੱਗੀ ਹੈ। ਸਾਡੇ ਨਾਲ ਕੁਝ ਲੋਕ ਨੇ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਪ੍ਰਵਿੰਦਰ ਸੋਨੂ ਜੀ ਨੇ, ਸੋਨੂ ਜੀ ਨਾਲ ਵੀ ਗੱਲਬਾਤ ਕਰਾਂਗੇ। ਪ੍ਰਵਿੰਦਰ ਜੀ, ਕਿਵੇਂ ਦੇਖਦੇ ਹੋ, ਲੋਕਾਂ ਦੀ ਬੜੀ ਉਰੇ ਦੇਖਦੇ ਸੀਗੇ, ਲੰਘਦੇ ਸੀਗੇ, ਐਕਸੀਡੈਂਟ ਹੁੰਦੇ ਸੀਗੇ, ਖਤਰਾ ਬਣਿਆ ਰਹਿੰਦਾ ਸੀ, ਕੀ ਲੱਗਦਾ ਹੁਣ ਕੰਮ ਚੱਲ ਪਿਆ?
ਇਹਦੇ ਵਿੱਚ ਜੀ ਮੈਂ ਸਭ ਤੋਂ ਵੱਡਾ ਜਿਹੜਾ ਸ਼ੇਅਰ ਹੈ ਤੁਹਾਨੂੰ ਮੀਡੀਆ ਨੂੰ ਦੇਵਾਂਗਾ, ਖਾਸ ਕਰਕੇ Daily Prime Post ਨੂੰ, ਤੁਹਾਡੇ ਨਿਊਜ਼ ਚੈਨਲ ਨੂੰ। ਮੈਂ ਵੀਰ ਜੀ ਇਹਨਾਂ ਦੇ ਰਾਹੀਂ ਦੱਸਣਾ ਚਾਹੁੰਦਾ, ਮੈਂ ਖੁ- ਸੰਜੀਵ ਨੂੰ ਖੁਦ ਫੋਨ ਕੀਤਾ, ਮੈਂ ਸੰਜੀਵ ਦੋਨੇ ਪਾਸੇ ਸਰਵਿਸ ਰੋਡ ਤੇ ਪ੍ਰੀਮਿਕਸ ਪੈ ਗਿਆ ਯਾਰ, ਉਹਨਾਂ ਨੇ ਜਿਹੜੇ ਹੰਪ ਦੇ ਆਪਣੇ ਅ- ਉਹ ਸੀ ਸਪੀਡ ਬ੍ਰੇਕਰ ਸੀ ਉਹ ਚੱਕ ਤੇ ਯਾਰ, ਤੇ ਨਾਲੇ ਸ਼ੀਸ਼ਾ ਟੁੱਟ ਰਿਹਾ। ਤੁਹਾਨੇ ਬਹੁਤ ਵੱਡਾ ਵਧੀਆ ਜਿਹੜਾ ਉਪਰਾਲਾ ਕੀਤਾ ਹੈ, ਜਿਹੜਾ ਅੱਜ ਕੰਮ ਹੋ ਰਿਹਾ ਹੈ, ਬੜੀ ਖੁਸ਼ੀ ਹੈ ਇਸ ਗੱਲ ਦੀ। ਦੋਨੇ ਪਾਸੇ ਸਪੀਡ ਬ੍ਰੇਕਰ ਲਵਾ ਰਹੇ ਹੋ। ਉਰੇ ਡੇਲੀ ਜਦੋਂ ਵੀ ਲੰਘਦੇ ਸੀ, ਬੜਾ ਸਾਨੂੰ ਆਏ ਵੀ ਕੋਈ ਬੱਚਾ, ਛੋਟੇ ਬੱਚੇ ਆਉਂਦੇ ਨੇ ਇੱਧਰ, ਇੰਸਟੀਚਿਊਟ ਨੇ ਜੀ ਸ਼ੇਰੇ ਪੰਜਾਬ ਮਾਰਕੀਟ ਦੇ ਵਿੱਚ, ਵੀ ਕੋਈ ਬੱਚਾ ਸੱਟ ਫੇਟ ਨਾ ਖਾ ਲੇ ਕਿਸੇ ਦਾ ਧੀ ਪੁੱਤ ਉਰੇ ਗਿਰ ਕੇ। ਪਹਿਲਾਂ ਉਰੇ ਬਹੁਤ ਹਾਦਸੇ ਹੋਏ ਨੇ ਜੀ।
ਹੁੰਦੇ ਰਹਿੰਦੇ ਸੀਗੇ।
ਇਹ ਜਿਹੜਾ ਅੱਜ ਕੰਮ ਹੋ ਰਿਹਾ, ਇਹਦਾ ਬਸ ਆਪਾਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਬਹੁਤ ਹੀ ਵਧੀਆ ਤੁਹਾਡਾ ਉਪਰਾਲਾ ਹੈ। ਸਾਰੇ ਦਿੜਬਾ ਨਿਵਾਸੀਆਂ ਵੱਲੋਂ ਆਪਾਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦੇ ਹਾਂ ਵੀ ਇਹ ਕੰਮ ਤੁਹਾਨੇ ਪਹਿਲ ਦੇ ਆਧਾਰ ਤੇ ਕੀਤਾ ਜੀ।
ਪਰਵਿੰਦਰ ਜੀ, ਕੀ ਲੱਗਦਾ ਕਿ ਸ਼ਹਿਰ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਜਿਹੜੀਆਂ ਕੋਈ ਲੋਕਾਂ ਦੀ ਜਾਨ ਬਚਾ ਸਕਦੀਆਂ ਨੇ, ਇਸ ਤਰ੍ਹਾਂ ਦੇ ਕੀ ਲੱਗਦਾ ਤੁਹਾਨੂੰ ਕਿੱਥੇ ਕਮੀਆਂ ਨੇਗੀਆਂ?
ਦੇਖੋ ਜੀ, ਜਿਹੜਾ ਆਪਣਾ ਨੈਸ਼ਨਲ ਹਾਈਵੇ ਤੇ ਵਸਿਆ ਹੋਇਆ ਦਿੜਬਾ, ਮੇਨ ਤਾਂ ਜਿਹੜੀਆਂ ਤੁਸੀਂ ਅੱਜ ਇਹਦੇ ਪਰਲੇ ਕੱਟ ਤੇ ਤੇ ਇਸ ਤੇ ਸਪੀਡ ਬ੍ਰੇਕਰ ਲਵਾਤੇ, ਬਹੁਤ ਵੱਡਾ ਉਪਰਾਲਾ। ਬਟ ਇਹ ਜਿਵੇਂ ਆਪਣੇ ਗੋਲਡਨ ਸਿਟੀ ਆਪਾਂ ਗੇਟ ਉੱਥੋਂ ਚੜ੍ਹਦੇ ਹਾਂ ਆਪਣਾ ਵਿਕਟੋਰੀਆ ਤੋਂ ਬਾਹਰ ਆ ਕੇ, ਉੱਥੇ ਵੀ ਹਾਂ ਉੱਥੇ ਵੀ ਕੁਛ ਮਾੜਾ ਜਿਹਾ ਇਹਨਾਂ ਨੂੰ ਸਾਈਨ ਵਗੈਰਾ ਦੇਣੇ ਚਾਹੀਦੇ ਨੇ, ਉੱਥੇ ਬਹੁਤ ਹਾਦਸੇ ਹੁੰਦੇ ਨੇ।
ਹੂੰ ਬਿਲਕੁਲ ਜੀ ਜੀ ਕੱਟ ਹੈਗਾ ਨੈਸ਼ਨਲ ਹਾਈਵੇ ਉੱਥੇ ਜੈਬਰਾ ਬਣੇਗਾ ਜੀ। ਵੈਸੇ ਮੇਰੀ ਆਲਰੇਡੀ ਗੱਲ ਹੋ ਗਈ ਹੈ ਨੈਸ਼ਨਲ ਅਥਾਰਟੀ ਦੇ ਨਾਲ, ਉੱਥੇ ਜੈਬਰਾ ਕਹਿ ਰਹੇ ਨੇ, ਉਹ ਕਹਿੰਦੇ ਜੈਬਰਾ ਬਣਾ ਦਾਂਗੇ ਅਸੀਂ ਪ੍ਰੋਪਰ ਤਰੀਕੇ ਦੇ ਨਾਲ।
ਓਕੇ ਓਕੇ ਜੀ, ਜੈਬਰਾ ਬਹੁਤ ਫਰਕ ਪਊ ਉਹਦੇ ਨਾਲ, ਉਹਦੇ ਨਾਲ ਵੀ ਜਿਹੜੇ ਹਾਦਸੇ ਹੁੰਦੇ ਨੇ ਜੀ ਬਹੁਤ ਟਲਣਗੇ।
ਹੂੰ ਹੂੰ ਲੋਕਾਂ ਨੂੰ ਵੀਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਲੋਕਾਂ ਨੂੰ ਕੀ ਕਹੋਗੇ?
ਇਹ ਮੈਂ ਵੀ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਜੇ ਕੋਈ ਸਮੱਸਿਆ ਹੁੰਦੀ ਹੈ ਤਾਂ ਮੀਡੀਆ ਦੇ ਧਿਆਨ 'ਚ ਕਰਾਓ। ਤੁਸੀਂ ਪਹਿਲ ਦੇ ਆਧਾਰ ਤੇ ਐਸਡੀਓ ਨੂੰ ਫੋਨ ਕੀਤਾ, ਐਕਸੀਅਨ ਨੂੰ ਕੀਤਾ, ਜਿਸ ਮਰਜ਼ੀ ਨੂੰ ਕੀਤਾ, ਪਰ ਅੱਜ ਕੰਮ ਹੋ ਰਿਹਾ ਜੀ।
ਸਾਡੇ ਨਾਲ ਡਾਕਟਰ ਅਸ਼ੋਕ ਕੁਮਾਰ ਸ਼ੈਲੀ ਜੀ ਨੇ, ਇੱਥੇ ਮੌਕੇ ਤੇ ਅਚਾਨਕ ਮਿਲ ਗਏ, ਸਾਡੇ ਬਹੁਤ ਸਤਿਕਾਰਯੋਗ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਅਕਸਰ ਜਿਹੜੇ ਹੈਗੇ ਨੇ ਸਾਨੂੰ ਬਹੁਤ ਪ੍ਰੇਰਿਤ ਕਰਦੇ ਨੇ ਰਹਿੰਦੇ ਨੇ ਇਹ ਸਮਾਜ ਸੇਵੀ ਕਰਨ ਵਾਸਤੇ। ਜੋ ਅੱਜ ਜੋ ਕੁਝ ਵੀ ਹੈਗਾ ਅਸੀਂ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਉਹਦੇ ਵਿੱਚ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇੱਥੇ ਸਪੀਡ ਬ੍ਰੇਕਰ ਲੱਗਣੇ ਸ਼ੁਰੂ ਹੋ ਗਏ ਜੀ? ਪਿਛਲੇ ਦਿਨ ਇੱਕ ਖਬਰ ਨਸ਼ਰ ਹੋਈ ਸੀਗੀ, ਲੋਕਾਂ ਦੇ ਐਕਸੀਡੈਂਟ ਹੁੰਦੇ ਸੀਗੇ, ਕੰਮ ਹੋਣਾ ਸ਼ੁਰੂ ਹੋ ਗਿਆ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ, ਬਹੁਤ ਵਧੀਆ। ਇਹ ਸਾਰਾ ਉਪਰਾਲਾ ਤੁਹਾਡਾ ਹੈ?
ਨਹੀਂ ਡਾਕਟਰ ਸਾਹਿਬ, ਨਹੀਂ, ਇਹ ਸਾਰਾ ਜਨਤਾ ਦੇ ਸਹਿਯੋਗ ਨਾਲ।
ਨਹੀਂ, ਜਨਤਾ ਦਾ, ਪ੍ਰਧਾਨ ਜੀ ਦਾ, ਸਾਰਾ ਤੁਹਾਡਾ, ਸਾਰਿਆਂ ਦਾ, ਇਹਨਾਂ ਦਾ, ਹਾਂ, ਸਾਰਾ ਉਪਰਾਲਾ ਤੁਹਾਡੇ।
ਕੀ ਲੱਗਦਾ ਜੀ ਹੋਰ ਕਿਹੜੇ ਕੋਈ ਕਮੀ ਕੋਈ?
ਬਹੁਤ ਬਹੁਤ ਮਾਣਾ ਨਾ ਨਾ ਕੋਈ ਕਮੀ ਨਹੀਂ ਹੈ, ਬਹੁਤ ਪ੍ਰਸੰਨ ਹੈ ਜੀ।
ਹਾਂਜੀ, ਠੀਕ ਹੈ ਜੀ ਸਭ ਕੁਝ।
ਹਾਂ, ਬਹੁਤ ਬਹੁਤ ਵਧੀਆ, ਬਹੁਤ ਵਾਹ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਇਹ ਸਨ ਡਾਕਟਰ ਅਸ਼ੋਕ ਸ਼ੈਲੀ ਜੀ, ਜਿਹੜੇ ਹਮੇਸ਼ਾ ਹੀ ਸਮਾਜ ਸੇਵੀ ਕੰਮਾਂ ਵਾਸਤੇ ਆਪਣਾ ਯੋਗਦਾਨ ਪਾਉਂਦੇ ਰਹਿੰਦੇ ਨੇ। ਨਗਰ ਪੰਚਾਇਤ ਦੇ ਸਾਬਕਾ ਪ੍ਰਧਾਨ ਖੜੇ ਨੇ ਸਾਡੇ ਨਾਲ ਬਿੱਟੂ ਖਾਨ ਜੀ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਕਿ ਜਿੱਥੇ ਵੀ ਦਿੜਬੇ ਦੇ ਕੋਈ ਕੰਮਾਂ ਦੀ ਗੱਲ ਆਉਂਦੀ, ਸਾਫ਼ ਸਫਾਈ ਦੀ ਗੱਲ ਆਉਂਦੀ ਜਾਂ ਲੋਕਾਂ ਦੀ ਸਿਹਤ ਦੀ ਰੱਖਿਆ ਵਾਸਤੇ ਕੰਮ ਆਉਂਦੀ, ਤਾਂ ਇਹ ਅਕਸਰ ਮੂਹਰੇ ਰਹੇ ਨੇ। ਬੇਸ਼ੱਕ ਉਹ ਕੋਵਿਡ ਸਮੇਂ ਦੀ ਗੱਲ ਹੋਵੇ ਜਾਂ ਫਿਰ ਕੋਈ ਵੀ ਮਾੜੇ ਹਾਲਾਤ ਜਿਹੜੇ ਲੋਕਾਂ ਦੇ ਉੱਪਰ ਆਉਂਦੇ ਨੇ, ਤਾਂ ਉਹਦੇ ਵਿੱਚ ਇਹ ਮੌਜੂਦ ਹੁੰਦੇ ਨੇ, ਆਪਣਾ ਯੋਗਦਾਨ ਹੈ ਜਿਹੜਾ ਲੋਕਾਂ ਦੀ ਸੇਫਟੀ ਵਾਸਤੇ ਜ਼ਰੂਰ ਪਾਉਂਦੇ ਨੇ। ਅੱਜ ਵੀ ਇਸ ਸ਼ੁਭ ਕੰਮ ਦੇ ਉੱਪਰ ਮੌਜੂਦ ਨੇ। ਬਿੱਟੂ ਜੀ, ਕਿਵੇਂ ਦੇਖਦੇ ਹੋ ਇਹ ਉਪਰਾਲਾ ਜਿਹੜਾ ਹੈਗਾ ਲੋਕਾਂ ਦੀ ਸੇਫਟੀ ਵਾਸਤੇ ਵਿਭਾਗ ਜਿਹੜਾ ਹੈਗਾ ਅੱਜ ਕਰਨ ਲੱਗ ਰਿਹਾ ਹੈਗਾ?
ਬਾਈ ਜੀ, ਪੱਤਰਕਾਰ ਸੰਜੀਵ ਜੀ, ਪਹਿਲਾਂ ਤਾਂ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਜਿਹੜੀਆਂ ਬਹੁਤ ਜਾਨਾਂ, ਤੁਹਾਡੀ ਇੱਕ ਖਬਰ ਨੇ ਦਿੜਬੇ ਦੀਆਂ ਬਹੁਤ ਜਾਨਾਂ ਬਚਾਤੀਆਂ। ਜੇ ਅਦਰਵੇਜ਼ ਤੁਸੀਂ ਖਬਰ ਨਾ ਲਾਉਂਦੇ, ਮੈਨੂੰ ਨਹੀਂ ਲੱਗਦਾ ਸੀ ਵੀ ਇਹ ਲੱਗ ਜਾਂਦੇ। ਤੁਹਾਨੂੰ ਲੋਕਾਂ ਨੇ, ਸਮਾਜ ਸੇਵਕ ਬੰਦੇ ਨੇ ਤੁਹਾਨੂੰ ਕਿਹਾ, ਤੁਹਾਨੂੰ ਕਹਾ ਉੱਪਰਲੇ ਪੱਧਰ ਤੇ ਗੱਲ ਕੀਤੀ। ਜਦੋਂ ਉੱਪਰਲੇ ਪੱਧਰ ਤੇ ਗੱਲ ਕੀਤੀ ਤਾਂ ਉਹਦੀ ਸੁਣਵਾਈ ਹੋਈ। ਮੈਂ ਐਸਡੀਓ ਸਾਹਿਬ ਦਾ, ਹਾਈਵੇ ਦਾ ਔਰ ਐਕਸੀਅਨ ਸਾਹਿਬ ਦਾ, ਜੇਈ ਸਾਹਿਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਤੁਹਾਡੀ ਖਬਰ ਸੁਣ ਕੇ ਉਹਨੇ ਤੁਰਤ ਸਟੈਂਡ ਲੈ ਕੇ ਤੁਰਤ ਇਹਨਾਂ ਨੇ ਜਿਹੜੇ ਬ੍ਰੇਕ ਬੈਟ ਲਾਈਨ ਹੈ, ਬਹੁਤ ਵਧੀਆ ਲਾਈਨ ਹੈ, ਕਿਉਂਕਿ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਤੁਹਾਡੀ ਖਬਰ ਦੇਖ ਕੇ ਕਾਫੀ ਉਰੇ ਮੈਨੂੰ ਲੱਗਦਾ ਐਕਸੀਡੈਂਟ ਹੋ ਗਏ ਤੇ ਜੇ ਅਦਰਵਾਈਜ਼ ਖਬਰ ਨਾ ਲੱਗਦੀ ਤਾਂ ਪਤਾ ਨਹੀਂ ਕਿੰਨਾ ਨੁਕਸਾਨ ਆ। ਮੈਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੰਜੀਵ, ਤੁਹਾਡੀਆਂ ਖਬਰਾਂ ਦਾ ਇਹੋ ਜਿਹੀਆਂ ਨੇ ਵੀਰ ਜੀ, ਜਿੱਥੇ ਵਗ ਜਾਂਦੀ ਹੈ ਖਬਰ, ਬਹੁਤ ਵੱਡੇ ਬੈਨੀਫਿਟ ਹੋ ਜਾਂਦੇ ਨੇ।
ਨਹੀਂ, ਇਹ ਤੁਹਾਡਾ ਵੱਡਾਪਣ ਹੈ ਜੀ, ਪਰ ਲੇਕਿਨ ਇਹਦੇ ਵਿੱਚ ਜਨਤਾ ਦਾ ਜ਼ਿਆਦਾਤਰ ਸਹਿਯੋਗ ਹੁੰਦਾ। ਪਰ ਲੇਕਿਨ ਇੱਥੇ ਮੈਂ ਜਿਹੜੇ ਮੁੰਡੇ ਕੰਮ ਕਰ ਰਹੇ ਨੇ, ਇੱਕ ਵਾਰੀ ਤਸਵੀਰ ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਤਸਵੀਰ ਦਿਖਾ ਦਿਓ। ਜਿਹੜੇ ਇਹ ਵਿਅਕਤੀ ਨੇ ਕੰਮ ਕਰ ਰਹੇ ਨੇ, ਸਭ ਤੋਂ ਵੱਡਾ ਸਿਹਰਾ ਇਹਨਾਂ ਨੂੰ ਜਾਂਦਾ ਹੈ। ਇਹਨਾਂ ਨੂੰ ਕਿਉਂ ਜਾਂਦਾ ਹੈ? ਲੋਕ ਬੇਸ਼ੱਕ ਸਾਨੂੰ ਐਪਰੀਸ਼ੀਏਟ ਕਰ ਰਹੇ ਨੇ, ਬੇਸ਼ੱਕ ਸਾਨੂੰ ਸਿਹਰਾ ਦੇ ਰਹੇ ਨੇ, ਪਰ ਲੇਕਿਨ ਇੱਥੇ ਅਸੀਂ ਇਹ ਇਹ ਜਿਹੜੇ ਮੁੰਡੇ ਕੰਮ ਕਰ ਰਹੇ ਨੇ, ਅਸੀਂ ਇਹਨਾਂ ਨੂੰ ਅਸੀਂ ਸਿਹਰਾ ਦੇਣਾ ਚਾਹਾਂਗੇ, ਕਿਉਂਕਿ ਧੁੱਪ ਦੇ ਵਿੱਚ ਜਿਹੜੇ ਵਿਅਕਤੀ ਖੁਦ ਹੱਥੀਂ ਕੰਮ ਕਰਦੇ ਨੇ, ਠੀਕ ਹੈ ਸਾਡੀ ਡਿਊਟੀ ਬਣਦੀ ਹੈ, ਪਰ ਲੇਕਿਨ ਜੋ ਲੋਕ ਇੱਥੇ ਆਪਦੇ ਪੱਧਰ ਤੇ ਜਿਹੜਾ ਹੈਗਾ ਇਹ ਕੰਮ ਕਰ ਰਹੇ ਨੇ, ਬੇਸ਼ੱਕ ਇਹ ਤਨਖਾਹ ਲੈਂਦੇ ਨੇ, ਪਰ ਲੇਕਿਨ ਇੰਨੀ ਮਿਹਨਤ ਹੈ ਜਿਹੜੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਕੰਮ ਕੀਤਾ ਜਾ ਰਿਹਾ। ਇਹਨਾਂ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਲੋਕਾਂ ਦੀਆਂ ਜਾਨਾਂ ਬਚਾਉਣ ਦੇ ਵਿੱਚ। ਸਾਡੇ ਨਾਲ ਕੁਝ ਹੋਰ ਵੀ ਹੈਗੇ ਨੇ ਸਮਾਜ ਸੇਵੀ, ਗੱਲਬਾਤ ਕਰ ਲੈਣੇ ਆ। ਨਰੇਸ਼ ਜੀ, ਕਿਵੇਂ ਦੇਖਦੇ ਹੋ ਇਹ ਮੁੰਡੇ ਸਪੀਡ ਬ੍ਰੇਕਰ ਲਾ ਰਹੇ ਨੇ ਅੱਜ ਸਵੇਰ ਤੋਂ ਹੀ ਕੰਮ ਚੱਲ ਰਿਹਾ?
ਇਹ ਜਿਹੜੀ ਇਹ ਕੁਆਲਿਟੀ ਹੈ, ਇੱਕ ਤਾਂ ਬਹੁਤ ਵਧੀਆ ਕੁਆਲਿਟੀ ਲੱਗ ਰਹੀ ਮੈਨੂੰ, ਤੇ ਇੱਕ ਇੱਥੇ ਜਿਹੜੇ ਬੱਚਿਆਂ ਦੇ ਮੈਨੂੰ ਬ- ਹਮੇਸ਼ਾ ਡਰ ਰਹਿੰਦਾ ਸੀ ਬੱਚਿਆਂ ਦੇ ਕਿਤੇ ਐਕਸੀਡੈਂਟ ਨਾ ਹੋ ਜੇ, ਕਿਉਂ ਅੱਜ ਕੱਲ੍ਹ ਇਕੱਲੇ ਇਕੱਲੇ ਬੱਚੇ ਨੇ ਹਰੇਕ ਦੇ, ਬੱਚਿਆਂ ਨੂੰ ਪਤਾ ਨਹੀਂ ਹੁੰਦਾ, ਨਾ ਸਮਝ ਹੁੰਦੇ ਨੇ ਵਿਚਾਰੇ, ਉਹ ਇੱਦਾਂ ਹੀ ਮੋੜ ਦਿੰਦੇ ਨੇ।
ਹਾਂਜੀ। ਹੂੰ ਹੂੰ
ਹੁਣ ਸਪੀਡ ਬ੍ਰੇਕਰ ਲੱਗਣ ਨਾਲ ਬਹੁਤ ਵਧੀਆ ਬਣ ਗਿਆ ਤੇ ਟ੍ਰੈਫਿਕ ਰੁਕ ਕੇ ਜਾਂਦੀ ਹੈ ਤੇ ਬੱਚਿਆਂ ਨੂੰ ਤੇ ਆਮ ਲੋਕਾਂ ਨੂੰ ਬਹੁਤ ਫਾਇਦਾ ਹੋਇਆ ਇਹਦਾ।
ਲੋਕਾਂ ਨੂੰ ਤੁਸੀਂ ਜਿਹੜੇ ਲੋਕ ਫਿਰ ਵੀ ਬਹੁਤ ਜ਼ਿਆਦਾ ਨਾ ਕਈ ਵਾਰ ਕੀ ਹੈ, ਲੋਕਾਂ ਦੇ ਕੀਮਤੀ ਜਾਨਾਂ ਹੁੰਦੇ ਨੇ, ਲੋਕ ਕਈ ਵਾਰ ਨਾ ਧੱਕਾ ਕਰ ਜਾਂਦੇ। ਸਪੀਡ ਅੱਗੇ ਆ ਜਾਓ ਥੋੜਾ ਜਿਹਾ, ਸਪੀਡ ਬਹੁਤ ਜ਼ਿਆਦਾ ਹੁੰਦੀ ਹੈਗੀ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋ?
ਇਹ ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਇੱਥੇ ਕੋਈ ਸਪੀਡ ਬ੍ਰੇਕਰ ਹੋਣ, ਉੱਥੇ ਪਹਿਲਾਂ ਹੀ ਦੇਖ ਕੇ ਆਪਦੇ ਆਪ ਨੂੰ ਬਹੁਤ ਹੌਲੀ ਕਰਨ। ਮਤਲਬ ਲੋਕਾਂ ਨੂੰ ਨਹੀਂ ਪਤਾ ਹੁੰਦਾ ਉੱਧਰ ਕੀ ਚੀਜ਼ ਆ ਰਹੀ ਹੈ।
ਹੂੰ
ਬਹੁਤ ਸਪੀਡ ਨਾਲ ਚਲਾਉਣ ਦਾ ਕੋਈ ਫਾਇਦਾ ਨਹੀਂ, ਲੋਕਾਂ ਦੇ ਕੀਮਤੀ ਜਾਨਾਂ ਨੇ ਅੱਜ ਕੱਲ੍ਹ, ਆਪਦਾ ਵੀ ਨੁਕਸਾਨ ਹੈ ਤੇ ਲੋਕਾਂ ਦਾ ਵੀ ਨੁਕਸਾਨ ਹੈ।
ਹੂੰ ਸੋ ਬਿਲਕੁਲ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਜਿਹੜੇ ਵੀਰ ਨੇ ਇੱਧਰ ਕਿਸ ਤਰ੍ਹਾਂ ਮਿਹਨਤ ਕਰ ਰਹੇ ਨੇ ਔਰ ਇਹ ਜਿਹੜੇ ਸਪੀਡ ਬ੍ਰੇਕਰ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਲਾ ਰਹੇ ਨੇ। ਅਕਸਰ ਨਹੀਂ ਦੇਖਿਆ ਜਾਂਦਾ ਕਿ ਸਰਕਾਰੀ ਕੰਮਾਂ ਦੇ ਵਿੱਚ ਜਿਹੜਾ ਹੁੰਦਾ ਨਾ ਤਾਂ ਉਹ ਛੂਹ ਛੰਪ ਕੀਤੀ ਜਾਂਦੀ ਹੈ, ਪਰ ਲੇਕਿਨ ਇਹਨਾਂ ਦੇ ਵੱਲੋਂ ਕੈਮੀਕਲ ਦੇ ਨਾਲ ਬਕਾਇਦਾ ਇਹਦੇ ਵਿੱਚ ਕਿੱਲਾਂ ਨੇ ਜਿਹੜੀਆਂ ਉਹ ਲਗਾਈਆਂ ਜਾ ਰਹੀਆਂ ਨੇ, ਨਟ ਪੇਚ ਲਗਾ ਕੇ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ। ਕੋਈ ਇਹ ਨਹੀਂ ਹੈਗਾ ਕੋਈ ਲਿਪਾ ਪੋਚੀ ਨਹੀਂ ਕੀਤੀ ਜਾ ਰਹੀ। ਇਧਰ ਨੌਜਵਾਨ ਖੜੇ ਨੇਗੇ, ਵੀਰ ਨਾਲ ਗੱਲਬਾਤ ਕਰਾਂਗੇ ਆਪਾਂ। ਵੀਰੇ, ਕੀ ਨਾਮ ਹੈ?
ਆਪਣਾ ਜਗਦੀਸ਼ ਸਿੰਘ ਜੀ।
ਕਿਹੜੇ ਵਿਭਾਗ ਤੋਂ?
ਆਪਣਾ ਪੀ ਡਬਲਯੂ ਡੀ ਜੀ।
ਪੀਡਬਲਯੂਡੀ ਤੋਂ। ਬ੍ਰਦਰ, ਕਿਵੇਂ ਦੇਖ ਰਹੇ ਹੋ ਜਿਹੜਾ ਇਹ ਕੰਮ ਹੋ ਰਿਹਾ ਹੈਗਾ ਹੁਣ, ਇਸ ਤਰ੍ਹਾਂ ਹੀ ਸਾਰੇ ਕਿਤੇ ਤਸੱਲੀ ਨਾਲ ਹੁੰਦਾ ਜਾਂ ਇੱਥੇ ਹੀ ਤਸੱਲੀ ਨਾਲ ਹੋ ਰਿਹਾ?
ਨਾ, ਇਸ ਤੇ ਸਾਰੇ ਕਿਤੇ ਆਪਣਾ ਹੀ ਹੁੰਦਾ ਗਾ ਜੀ।
ਹੂੰ ਕਿਸ ਤਰ੍ਹਾਂ ਲਗਾਇਆ ਜਾ ਰਿਹਾ, ਕੀ ਕੀ ਮਟੀਰੀਅਲ ਹੈ ਬਾਈ ਇਹ?
ਹਾਂਜੀ, ਵਧੀਆ ਤਰੀਕੇ ਨਾਲ ਕਰਦੇ ਹਰ। ਇਹ ਆਪਣੇ ਫੌਕਸੀ ਹੁੰਦੀ ਹੈ ਜੀ, ਫੌਕਸੀ ਪਕੜ ਕਰਦੀ ਹੈ ਵਧੀਆ, ਕਿੱਲਾਂ ਕੁੱਲਾਂ ਵਧੀਆ ਪਕੜ ਕਰ ਲੈਂਦੀ ਉਹਦੇ ਨਾਲ ਜੀ।
ਹੂੰ ਠੀਕ ਹੈ ਜੀ।
ਹਾਂਜੀ,
ਇਹ ਹੁਣ ਬਾਈ ਕਿ ਜਿਹੜੇ ਰੈਂਪ ਨੇ ਇਹ ਲੱਗ ਰਹੇ ਨੇ ਸਪੀਡ ਬ੍ਰੇਕਰ, ਇਹਦੇ ਨਾਲ ਕਿੰਨਾ ਕੁ ਫਾਇਦਾ, ਕਿੰਨੇ ਕੁ ਜਾਨਾਂ ਬਚ ਸਕਦੀਆਂ ਨੇ?
ਇਹਦੇ ਨਾਲ ਬਹੁਤ ਫਾਇਦਾ ਹੋ ਹੁੰਦਾ ਗਾ ਜੀ ਆਪਣਾ, ਕਿਉਂਕਿ ਇਹਨੂੰ ਦੇਖ ਕੇ ਬੰਦੇ ਆਪਣੇ ਦੂਰੋਂ ਹੌਲੀ ਹੋ ਜਾਂਦੇ ਨੇ, ਵਧੀਆ ਫਾਇਦਾ ਹੋ ਜਾਂਦਾ ਜੀ।
ਹੂੰ ਹੂੰ ਕਿੰਨੇ ਕੁ ਟਾਈਮ ਦੇ ਲੱਗ ਰਹੇ ਹੋ ਬਾਈ?
ਵੀ ਸਵੇਰ ਦਾ ਹੀ?
ਸਵੇਰ ਦੇ ਲੱਗ ਰਹੇ ਹੋ
ਹਾਂਜੀ ਹਾਂ, ਸਵੇਰ ਦੇ ਹੋ ਗਏ ਆਪਾਂ ਨੂੰ ਤਕਰੀਬਨ ਢਾਈ ਤਿੰਨ ਘੰਟੇ ਹੋ ਗਏ। ਹਾਂਜੀ, ਉਹ ਲੱਗ ਰਹੇ ਨੇ।
ਬਾਈ? ਲੋਕ ਲੰਘਦੇ ਵੜਦੇ ਤੁਹਾਨੂੰ ਕੀ ਕਹਿ ਕੇ ਜਾਂਦੇ ਨੇ?
ਵਧੀਆ ਕਹਿ ਕੇ ਜਾਂਦੇ ਨੇ ਜਿੰਨੇ ਵੀ ਆਏ ਨੇ, ਘੱਟੋ ਘੱਟ ਸੌ ਚੋਂ ਮਤਲਬ ਆਪਣੇ ਸੱਤਰ ਪਰਸੈਂਟ ਲੋਕ ਐਂ ਕਹਿ ਗਏ ਨੇ ਬਹੁਤ ਵਧੀਆ, ਬਹੁਤ ਵਧੀਆ।
ਹਾਂ,
ਹਾਂਜੀ, ਵੀ ਧੰਨਵਾਦ ਕਰ ਰਹੇ ਨੇ ਵਧੀਆ ਆਪਣਾ।
ਸੋ ਬਿਲਕੁਲ ਵੀਰ ਦੇਖ ਰਹੇ ਹੋ ਕਿ ਲੋਕ ਨੇ ਜਿਹੜੇ ਕਹਿੰਦਾ ਉਹ ਵੀ ਧੰਨਵਾਦ ਕਿਤੇ ਨਾ ਕਿਤੇ ਕਰਕੇ ਜਾ ਰਹੇ ਨੇ, ਪਰ ਲੇਕਿਨ ਲੋਕਾਂ ਦਾ ਵੱਡਾ ਸਹਿਯੋਗ ਇਹਦੇ ਵਿੱਚ ਹੈਗਾ ਔਰ ਨੈਸ਼ਨਲ ਅਥਾਰਟੀ ਦਾ ਸਹਿਯੋਗ ਹੈਗਾ, ਪੀਡਬਲਯੂਡੀ ਦੇ ਐਸਡੀਓ ਦਲਜੀਤ ਸਿੰਘ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ, ਕਿਉਂਕਿ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਦੋਂ ਅਸੀਂ, ਉਹਨਾਂ ਨੇ ਭਰੋਸਾ ਦਿਵਾਇਆ ਸਾਨੂੰ ਕਿ ਜਲਦ ਹੀ ਜਿਹੜਾ ਇਸ ਦੇ ਉੱਪਰ ਜ਼ਰੂਰ ਧਿਆਨ ਦਿੱਤਾ ਜਾਊਗਾ, ਜਲਦ ਹੀ ਜਿਹੜੇ ਸਪੀਡ ਬ੍ਰੇਕਰ ਨੇ ਉਹ ਵੀ ਲਾਏ ਜਾਣਗੇ। ਔਰ ਖਾਸ ਤੌਰ ਤੇ ਮੈਂ ਇਹਦੇ ਵਿੱਚ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਓਐਸਡੀ ਨੇ ਤਪਿੰਦਰ ਸਿੰਘ ਸੋਹੀ, ਉਹਨਾਂ ਦਾ ਵੀ ਵੱਡਾ ਯੋਗਦਾਨ ਹੈਗਾ। ਉਹਨਾਂ ਦੇ ਨਾਲ ਵੀ ਮੈਂ ਫੋਨ ਤੇ ਗੱਲ ਕੀਤੀ ਸੀਗੀ, ਉਹਨਾਂ ਨੇ ਵੀ ਮੈਨੂੰ ਭਰੋਸਾ ਦਿੱਤਾ ਸੀ ਕਿ ਸੰਜੀਵ ਕਿ ਬਹੁਤ ਜਲਦੀ ਜਿਹੜਾ ਹੈਗਾ ਇਹਦੇ ਉੱਪਰ ਕੰਮ ਕਰਵਾਇਆ ਜਾਊਗਾ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਹੋਰ ਵੀ ਕੋਈ ਇਲਾਕੇ ਦੀਆਂ ਸਮੱਸਿਆਵਾਂ ਹੁੰਦੀਆਂ ਨੇ ਤਾਂ ਵੀ ਸਾਡੇ ਨਾਲ ਪਰਸਨਲੀ ਤੌਰ ਤੇ ਗੱਲ ਕਰ ਲਿਆ ਕਰੋ। ਤਾਂ ਮੈਂ ਸੋਹੀ ਸਾਹਿਬ ਦਾ ਨਿੱਜੀ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੂੰਗਾ, ਸਿਆਸੀ ਆਰ ਪੱਤਰਕਾਰੀ ਤੋਂ ਉੱਪਰ ਉੱਠ ਕੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਸੋਹੀ ਸਾਹਿਬ ਨੇ ਇਹਦੇ ਉੱਪਰ ਜਿਹੜਾ ਹੈਗਾ ਬਹੁਤ ਜਲਦੀ ਗੌਰ ਕਰਕੇ ਇਹ ਜਿਹੜਾ ਕੰਮ ਕਰਵਾਇਆ। ਔਰ ਮੈਂ ਇੱਕ ਦੋ ਕੰਮ ਹੋਰ ਨੇ ਜਿਹੜੇ, ਇੱਕ ਤਾਂ ਜਿੱਦਾਂ ਹੁਣ ਮੇਰੀ ਨੈਸ਼ਨਲ ਅਥਾਰਟੀ ਨਾਲ ਗੱਲ ਹੋ ਗਈ ਹੈ ਕਿ ਜਿਹੜੇ ਜ- ਕੱਟ ਨੇ ਕਿ ਜਿੱਦਾਂ ਵਿਕਟੋਰੀਆ ਦੇ ਸਾਹਮਣੇ ਕੱਟ ਆ, ਉਹਦੇ ਉੱਪਰ ਇੱਕ ਜੈਬਰਾ ਬਣਾਇਆ ਜਾਵੇ ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਨੇ ਜਿਹੜੀਆਂ ਬਚ ਸਕਣ, ਕਿਉਂਕਿ ਸਪੀਡ ਦੇ ਉੱਪਰ ਜਿਹੜੇ ਹੈਗੇ ਲੋਕ ਆਉਂਦੇ ਨੇ, ਫਲਾਈਓਵਰ ਤੋਂ ਜਿਹੜੀਆਂ ਹੈਗੀਆਂ ਬਹੁਤ ਸਾਰੀਆਂ ਗੱਡੀਆਂ ਟੱਪਦੀਆਂ ਨੇ, ਟਰਾਲੇ ਟਿੱਪਰ ਟੱਪਦੇ ਨੇ ਤੇ ਉੱਥੇ ਵੀ ਕੀਮਤੀ ਜਾਨਾਂ ਨੇ ਜਿਹੜੀਆਂ ਬਚ ਸਕਦੀਆਂ ਨੇ। ਔਰ ਆ ਇੱਕ ਸ਼ੀਸ਼ਾ ਮੈਂ ਦਿਖਾ ਦਵਾਂ ਤੁਹਾਨੂੰ, ਆਹ ਕਿ ਸ਼ੀਸ਼ਾ ਜਿਹੜਾ ਇਹ ਰਿਫਲੈਕਟਰ ਸ਼ੀਸ਼ਾ ਹੁੰਦਾ ਹੈਗਾ, ਰਿਫਲੈਕਟਰ ਸ਼ੀਸ਼ਾ ਜਿਹੜਾ ਇਹ ਵੀ ਮੰਗਵਾਏ ਗਏ ਨੇਗੇ ਅੱਜ, ਜਿਹੜਾ ਹੈਗਾ ਰਿਫਲੈਕਟਰ ਸ਼ੀਸ਼ੇ ਨੇ ਜਿਹੜੇ ਇਹ ਵੀ ਇਹ ਵੀਰ ਲਾ ਕੇ ਜਾਣਗੇ ਦੋਨੇ ਪੁਲਾਂ ਦੇ ਕ- ਕੱਟਾਂ ਦੇ ਨੀਚੇ, ਕਿਉਂਕਿ ਆਉਣ ਜਾਣ ਵਾਲੇ ਕ੍ਰੋਸਿੰਗ ਕਰਨ ਵਾਲੇ ਲੋਕਾਂ ਨੂੰ ਤਾਂ ਇਹਦੀ ਸਮੱਸਿਆ ਜਿਹੜੀ ਉਹ ਨਾ ਆਵੇ।
ਹਾਂਜੀ ਐਸ ਡੀ ਓ ਸਾਹਿਬ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਵਧੀਆ ਸਰ ਵਧੀਆ, ਧੰਨਵਾਦ ਜੀ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ।
ਨਹੀਂ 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 ਨਹੀਂ, thank you, thank you. ਚਲੋ ਹੋ ਗਿਆ ਕੰਮ ਆਪਣਾ ਜੀ।
ਹਾਂਜੀ ਹਾਂ, ਕੰਮ ਹੋ ਗਿਆ ਜੀ, ਬਹੁਤ ਲੋਕ ਬਹੁਤ ਐਪਰੀਸ਼ੀਏਟ ਕਰ ਰਹੇ ਨੇ ਜੀ ਤੁਹਾਨੂੰ।
ਜੀ। ਨਹੀਂ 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 ਜੀ, ਓਕੇ ਓਕੇ, ਚਲੋ ਆਪਣੇ ਰਲ ਮਿਲ ਕੇ ਹੁੰਦਾ ਜੀ ਕੰਮ ਸਾਰਾ।
ਹਾਂ, ਨਹੀਂ ਨਹੀਂ ਜੀ, ਲੋਕਾਂ ਦੇ ਪਤਾ ਕੀ ਹੈ ਜੀ ਐਸ ਡੀ ਓ ਸਾਹਿਬ, ਦੇਖੋ ਤੁਸੀਂ ਕੰਮ ਵਧੀਆ ਕੀਤਾ, ਸਾਡਾ ਵੀ ਦੇਖੋ ਫਰਜ਼ ਬਣਦਾ ਹੈ ਨਾ ਤੁਹਾਡਾ ਧੰਨਵਾਦ ਕਰਨ ਦਾ।
ਜੀ ਜੀ। ਜੀ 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 ਜੀ, thank
ਹਾਂ, ਲੋਕਾਂ ਦੀਆਂ ਜਾਨਾਂ ਬਚ ਜਾਣਗੀਆਂ। ਅੱਜ ਤੁਸੀਂ ਨਾ ਜਿਹੜੇ ਇੱਥੇ ਮੁੰਡੇ ਕੰਮ ਕਰ ਰਹੇ ਸੀ, ਤੁਸੀਂ ਪੁੱਛ ਕੇ ਦੇਖੋ, ਜਿੰਨੇ ਲੋਕ ਲੰਘ ਰਹੇ ਸੀਗੇ ਉੱਥੋਂ ਦੀ, ਸਾਰੇ ਅਸੀਸਾਂ ਦੇ ਰਹੇ ਸੀਗੇ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ। ਜੀ। ਓਕੇ ਜੀ, ਓਕੇ।
ਹਾਂ, ਬਹੁਤ ਚੰਗਾ, ਬਹੁਤ ਵਧੀਆ ਉਪਰਾਲਾ ਜਿਹੜਾ ਇਹ ਤੁਸੀਂ ਕੀਤਾ ਹੈਗਾ ਸਾਡੇ, ਚਲੋ ਅਸੀਂ ਧਿਆਨ 'ਚ ਲਿਆਂਦਾ ਤੁਹਾਡੇ।
ਹਾਂਜੀ ਹਾਂਜੀ। ਇਹ ਚਲੋ ਦੇਖੋ, ਹਾਂ, ਚਲੋ ਆਪਾਂ ਦੇਖੋ ਜੋ ਜਿੱਥੇ ਸੇਫਟੀ ਦਾ ਹੁੰਦਾ ਨਾ, ਉੱਥੇ ਅਸੀਂ ਕਰਵਾ ਦਿੰਦੇ ਹਾਂ, ਫਿਰ ਭਾਵੇਂ ਰੋਡ ਜਿਹਦੀ ਮਰਜ਼ੀ ਹੋਵੇ, ਕੰਮ ਅਸੀਂ ਕਰਵਾ ਦਿੰਦੇ ਹਾਂ ਜੀ ਫਿਰ ਉੱਥੇ।
ਹਾਂਜੀ। ਬਿਲਕੁਲ ਜੀ ਬਿਲਕੁਲ, ਨਹੀਂ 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 ਨਹੀਂ, ਬਹੁਤ ਵਧੀਆ ਜੀ, ਤੁਹਾਡੇ ਵਰਗੇ ਆਫੀਸਰ ਮੈਂ ਕਹਿਣਾ ਜੀ ਇਸ ਤਰ੍ਹਾਂ ਗੌਰ ਕਰਨ, ਬਹੁਤ ਵਧੀਆ, ਮੈਂ ਕਿਹਾ ਹਾਦਸੇ ਬਹੁਤ ਰੁਕ ਜਾਣ ਜੀ।
ਜੀ ਜੀ ਜੀ। ਜੀ ਜੀ। ਹਾਂਜੀ ਹਾਂਜੀ, ਜ਼ਰੂਰੀ ਹੈ ਜੀ, ਇਹ ਤਾਂ ਜ਼ਰੂਰੀ ਹੈ। ਚਲੋ ਕਈ ਵਾਰ ਸਾਡੇ ਧਿਆਨ 'ਚ ਨਹੀਂ ਆਉਂਦਾ ਹੈਗਾ, ਚਲੋ ਤੁਸੀਂ ਧਿਆਨ 'ਚ ਲਿਆ ਦਿੰਦੇ ਹੋ। ਜੀ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਜਿਹੜਾ ਉੱਥੇ ਬੰਦਾ ਦੇਖਦਾ ਰਹਿੰਦਾ ਉਹਨੂੰ ਪਤਾ ਹੁੰਦਾ, ਅਸੀਂ ਤਾਂ ਲੰਘ ਜਾਂਦੇ ਹਾਂ ਕਈ ਵਾਰ ਗੱਡੀ 'ਤੇ, ਸਾਨੂੰ ਪਤਾ ਨਹੀਂ ਲੱਗਦਾ।
ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਹੈਗਾ, ਇਹ ਤਾਂ ਹੈਗਾ।
ਜੀ ਜੀ।
ਇੱਕ ਨਾ ਐਸ ਡੀ ਓ ਸਾਹਿਬ ਬੇਨਤੀ ਇੱਕ ਹੋਰ ਸੀਗੀ।
ਜੀ ਜੀ। ਦੱਸੋ ਜੀ।
ਇਹ ਤਾਂ ਚਲੋ ਮਸਲਾ ਹੱਲ ਹੋ ਗਿਆ, ਇੱਕ ਜਿਹੜਾ ਇਸ ਤੋਂ ਅੱਗੇ ਕੱਟ ਹੈ ਮੰਡੀ ਵਾਲਾ, ਉੱਥੇ ਰਹਿ ਗਿਆ ਕੰਮ ਇੱਕ, ਤਾਂ ਉਹ ਵੀ ਕਰਵਾ ਦਿਓ ਪਲੀਜ਼।
ਜੀ। ਉਹ ਵੀ ਕਰਵਾ ਦਾਂਗੇ ਆਪਾਂ, ਇਹਨੂੰ ਕਿਹਾ ਹੋਇਆ, ਇਹਨੇ ਸਮਾਨ ਮੰਗਵਾਇਆ ਹੋਇਆ ਠੇਕੇਦਾਰ ਨੇ ਆਪਣਾ।
ਘੱਟ ਆਇਆ ਸਮਾਨ, ਹਾਂ ਘੱਟ ਆਇਆ ਹੈਗਾ ਸਮਾਨ।
ਹੂੰ ਹੂੰ।
ਅਤੇ ਇੱਕ ਵੀਰ ਜੀ ਲਾਈਟਾਂ ਨੇ ਜਿਹੜੀਆਂ ਫਲਾਈਓਵਰ ਦੀਆਂ, ਇੱਕ ਲਾਈਟਾਂ ਬੰਦ ਰਹਿੰਦੀਆਂ ਨੇ ਹੈਗੀਆਂ।
ਨਹੀਂ, ਐਕਚੁਅਲੀ ਲਾਈਟਾਂ ਵਾਸਤੇ ਤੁਹਾਨੂੰ ਨੈਸ਼ਨਲ ਹਾਈਵੇ ਨਾਲ ਟਾਈਅਪ ਕਰਨਾ ਪਊਗਾ, ਕਿਉਂਕਿ ਉਹਦੀ ਬਿਜਲੀ ਬੁਜਲੀ ਨਾ ਸਾਰੀ ਉਹੀ ਦੇਖਦੇ ਨੇ।
ਉਹ ਦੇਖਦੇ ਨੇ ਜੀ, ਠੀਕ ਹੈ।
ਹਾਂ, ਮੈਂ ਤੁਹਾਨੂੰ ਨੰਬਰ ਭੇਜ ਦਿੰਦਾ, ਕਿਉਂਕਿ ਉਹ ਸਾਡੇ ਅਥਾਰਟੀ 'ਚ ਨਹੀਂ ਆਉਂਦਾ ਬਿਲਕੁਲ ਵੀ।
ਮੈਂ ਕੋਈ ਨਹੀਂ ਉਹਨਾਂ ਨਾਲ ਕਰ ਲੈਣਾ ਜੀ। ਵੈਸੇ ਇੱਕ ਨਾ ਜੈਬਰੇ ਵਾਸਤੇ, ਹਾਂ ਹਾਂ, ਤਰਨਜੀਤ ਜੀ ਨਾਲ ਮੇਰੀ ਗੱਲ ਵੈਸੇ ਹੋਈ ਸੀਗੀ।
ਮੈਂ ਤੁਹਾਨੂੰ ਨੰਬਰ ਭੇਜ ਦਿੰਦਾ, ਤਰਨਜੀਤ ਜੀ ਨੇ ਆਪਣੇ ਉੱਥੇ।
ਤੁਸੀਂ ਮੈਨੂੰ ਨੰਬਰ ਉਹਨਾਂ ਦਾ ਦੂਸਰਾ ਭੇਜਿਓ, ਉਹ ਚੱਕਦੇ ਨਹੀਂ, ਕਈ ਵਾਰ ਫੋਨ ਨਹੀਂ ਚੱਕਦੇ ਹੈਗੇ।
ਮੈਂ ਤੁਹਾਨੂੰ ਭੇਜ ਦਿੰਦਾ ਜੀ, ਜਿਹੜਾ ਮੇਰੇ ਕੋਲ ਨੰਬਰ, ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਜੀ।
ਹਾਂਜੀ ਹਾਂਜੀ, ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਓਕੇ ਜੀ, okay, thank you, thank
Thank you
ਜਿਹੜੀ ਆ
you.
sir, thank you.
Flyover ਦੇ ਉੱਪਰ ਲਾਈਟਾਂ ਨੇਗੀਆਂ ਲੱਗੀਆਂ ਹੋਈਆਂ, ਸਟਰੀਟ ਲਾਈਟਾਂ, ਕੁਝ ਲਾਈਟਾਂ ਉਹ ਵੀ ਬੰਦ ਨੇ, ਉਹਦੇ ਵਾਸਤੇ ਵੀ ਗੱਲ ਹੋਈ ਆ, ਉਹਨਾਂ ਨੇ ਭਰੋਸਾ ਦਿਵਾਇਆ ਕਿ ਜਲਦੀ ਹੀ ਜਿਹੜੀਆਂ ਸਟਰੀਟ ਲਾਈਟਾਂ ਨੇ ਉਹ ਵੀ ਲੱਗ ਜਾਣਗੀਆਂ। ਜੇਕਰ ਵਿਭਾਗ ਦੇ ਕੁਝ ਅਧਿਕਾਰੀ ਇਸ ਤਰ੍ਹਾਂ ਅ, ਸਮੱਸਿਆਵਾਂ ਦੱਸਣ ਦੇ ਉੱਪਰ ਧਿਆਨ ਦੇਣ, ਕੰਮ ਕਰਨ, ਤਾਂ ਮੇਰਾ ਖਿਆਲ ਹੈ ਸਰਕਾਰਾਂ ਨੂੰ ਲੋਕ ਨਾ ਕੋਸਣ ਔਰ ਕੀਮਤੀ ਲੋਕਾਂ ਦੀਆਂ ਜਿਹੜੀਆਂ ਜਾਨਾਂ ਨੇ ਉਹ ਬਹੁਤ ਛੇਤੀ ਬਚ ਸਕਦੀਆਂ ਨੇ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ, ਸਭ ਦੇ ਸਹਿਯੋਗ ਨਾਲ ਇਹ ਉਪਰਾਲਾ ਜਿਹੜਾ ਹੋ ਰਿਹਾ ਹੈਗਾ। Daily Prime Post ਦੇ ਲਈ ਸੰਜੀਵ ਗੋਇਲ, ਦਿੜਬਾ, ਸੰਗਰੂਰ।